ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੰਗਰੂਰ ਦੇ ਵਿੱਚ ਨਵੀਂ ਭਰਤੀ ਨੂੰ ਲੈ ਕੇ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਬਾਈ ਜੀ, ਅੱਜ ਆਗਾਜ਼ ਕੀਤਾ ਗਿਆ ਮੈਂਬਰਸ਼ਿਪ ਦਾ, ਕਿਸ ਤਰ੍ਹਾਂ ਵੇਖਦੇ?
ਦੇਖੋ, ਅੱਜ ਸਾਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਾਹਿਬ ਬਲਵਿੰਦਰ ਸਿੰਘ ਭੁੰਦੜ ਜੀ ਜੋ ਕਾਰਜਕਾਰੀ ਪ੍ਰਧਾਨ ਨੇ, ਵਰਕਿੰਗ ਕਮੇਟੀ ਦੇ ਦਿਸ਼ਾ ਨਿਰਦੇਸ਼ ਹੇਠਾਂ 'ਚ ਭਰਤੀ ਸ਼ੁਰੂ ਹੋਈ ਹੈ, ਕਿਉਂਕਿ ਪੰਜਾਬ ਦੇ ਲੋਕ, ਪੰਜਾਬ ਦੀ ਸੰਗਤ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ ਪੰਜਾਬ ਦੀ, ਉਹਨੂੰ ਤਕੜਾ ਕਰਨਾ ਚਾਹੁੰਦੇ ਆ।
ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੰਗਰੂਰ ਦੇ ਵਿੱਚ ਨਵੀਂ ਭਰਤੀ ਨੂੰ ਲੈ ਕੇ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ ਕਿ ਜ਼ਿਲ੍ਹਾ ਸੰਗਰੂਰ ਦੀ ਜੋ ਲੀਡਰਸ਼ਿਪ ਆ, ਉਹ ਇਸ ਜਗ੍ਹਾ ਤੇ ਮੌਜੂਦ ਆ। ਰਾਜੂ ਖੰਨਾ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੋਏ ਨੇ ਅਤੇ ਜੇਕਰ ਗੱਲ ਕਰ ਲਈਏ ਤਾਂ ਹੱਥਾਂ ਦੇ ਵਿੱਚ ਜੋ ਮੈਂਬਰਸ਼ਿਪ ਭਰੀ ਜਾ ਰਹੀ ਹੈ, ਜੋ ਪਰਚੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੀ ਜੋ ਮੈਂਬਰਸ਼ਿਪ ਸਲਿੱਪ ਆ, ਉਹ ਇੱਥੇ ਭਰੀ ਜਾ ਰਹੀ ਆ, ਜੋ ਨਵੇਂ ਮੈਂਬਰ ਬਣ ਰਹੇ ਨੇ। ਸੰਗਰੂਰ ਤੋਂ ਆਗਾਜ਼ ਕੀਤਾ ਗਿਆ ਤੇ ਕਿੰਨੀ ਮੈਂਬਰਸ਼ਿਪ ਆਉਣੀ ਆ, ਇਹ ਜਾਣਨ ਦੇ ਲਈ ਆਗੂਆਂ ਨਾਲ ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਆਗਾਜ਼ ਕੀਤਾ ਗਿਆ ਮੈਂਬਰਸ਼ਿਪ ਦਾ, ਕਿਸ ਤਰ੍ਹਾਂ ਵੇਖਦੇ?
ਦੇਖੋ, ਅੱਜ ਸਾਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਾਹਿਬ ਬਲਵਿੰਦਰ ਸਿੰਘ ਭੁੰਦੜ ਜੀ ਜੋ ਕਾਰਜਕਾਰੀ ਪ੍ਰਧਾਨ ਨੇ, ਵਰਕਿੰਗ ਕਮੇਟੀ ਦੇ ਦਿਸ਼ਾ ਨਿਰਦੇਸ਼ ਹੇਠਾਂ 'ਚ ਭਰਤੀ ਸ਼ੁਰੂ ਹੋਈ ਹੈ। ਬਹੁਤ ਵੱਡਾ ਉਤਸ਼ਾਹ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਹਲਕਿਆਂ ਦੇ ਵਿੱਚ, ਕਿਉਂਕਿ ਪੰਜਾਬ ਦੇ ਲੋਕ, ਪੰਜਾਬ ਦੀ ਸੰਗਤ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ ਪੰਜਾਬ ਦੀ, ਉਹਨੂੰ ਤਕੜਾ ਕਰਨਾ ਚਾਹੁੰਦੇ ਆ, ਕਿਉਂਕਿ ਸਾਰੀਆਂ ਪਾਰਟੀਆਂ ਆਉਂਦੀਆਂ ਨੇ, ਠੱਗੀ ਮਾਰ ਕੇ ਚਲੀ ਜਾਂਦੀਆਂ ਨੇ, ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ। ਕੋਈ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਸਮਰਪਿਤ, ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਚੱਲਣ ਵਾਲੀ ਪਾਰਟੀ ਆ। ਉਹ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੋਣ ਕਰਕੇ ਪੰਜਾਬ, ਪੰਜਾਬੀਅਤ ਤੇ ਪੰਥ ਦੀ ਪਹਿਰੇਦਾਰ ਪਾਰਟੀ ਆ। ਸੋ ਮੈਂ ਸਮਝਦਾ ਕਿ ਅੱਜ 5 ਸਾਲ ਬਾਅਦ ਦੁਬਾਰਾ ਭਰਤੀ ਹੋਈ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਦੀ ਜੋ ਹਦਾਇਤਾਂ ਨੇ, 5 ਸਾਲ ਬਾਅਦ ਚੋਣ ਹੁੰਦੀ ਹੈ। ਅੱਜ 5 ਸਾਲ ਪੂਰੇ ਹੋ ਗਏ ਆ, ਇੱਕ ਮਹੀਨਾ ਭਰਤੀ ਚੱਲੂਗੀ, ਇੱਕ ਮਹੀਨੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲਣਾ। ਸੋ ਮੈਂ ਸਮਝਦਾ ਕਿ ਵਰਕਰ, ਨੌਜਵਾਨ ਜਿਹੜੇ ਨਵੇਂ ਵੋਟਰ ਨੇ ਖਾਸ ਕਰਕੇ, ਜਾਂ ਸਾਡੇ ਜਿਹੜੇ ਮੈਂਬਰ ਬਣਨਾ ਚਾਹੁੰਦੇ, ਦੁਬਾਰਾ ਮੈਂਬਰ ਬਣਨਾ ਚਾਹੁੰਦੇ ਨੇ, ਬਹੁਤ ਵੱਡਾ ਉਤਸ਼ਾਹ। ਅੱਜ ਅਸੀਂ ਰਸਮੀ ਤੌਰ ਤੇ ਸੰਗਰੂਰ ਤੋਂ ਸ਼ੁਰੂ ਕੀਤੀ ਹੈ। ਉਹ ਤੋਂ ਬਾਅਦ ਸਾਰੇ ਹਲਕੇ ਵਿੱਚ, ਧੂਰੀ ਆ, ਚਾਹੇ ਸੰਗਰੂਰ ਆ, ਚਾਹੇ ਸੁਨਾਮ ਆ, ਚਾਹੇ ਲਹਿਰ ਦਿੜਬਾ, ਚਾਹੇ ਲਹਿਰ, ਸਾਰੇ ਹਲਕਿਆਂ ਦੇ ਵਿੱਚ ਜਾ ਕੇ ਅਸੀਂ ਉਹ ਮੁਹਿੰਮ ਸ਼ੁਰੂ ਕਰਨੀ ਹੈ। ਇਕੱਲੇ ਇਕੱਲੇ ਪਿੰਡ ਲੈਵਲ ਤੇ, ਇਕੱਲੇ ਇਕੱਲੇ ਬੂਥ ਲੈਵਲ ਤੇ, ਇਕੱਲੇ ਵਾਰਡ ਲੈਵਲ ਤੇ ਜਾ ਕੇ ਇਹ ਭਰਤੀ ਕਰਾਂਗੇ, ਕਿਉਂਕਿ ਇਹ ਭਰਤੀ ਇਕੱਲੀ ਇਹ ਭਰਤੀ ਸ਼੍ਰੋਮਣੀ ਅਕਾਲੀ ਦੀ ਮਜ਼ਬੂਤੀ ਵਾਸਤੇ ਭਰਤੀ ਆ, ਕਿਉਂਕਿ ਇਸ ਭਰਤੀ ਨੇ ਜਿੱਥੇ ਨਵੇਂ ਪ੍ਰਧਾਨ ਸਾਹਿਬ ਦੇਣੇ ਸਾਨੂੰ, ਉਹਨੇ ਉੱਥੇ 2027 ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਅੱਜ ਨੌਜਵਾਨ ਪੀੜ੍ਹੀ, ਲੋਕ ਸਮਝ ਚੁੱਕੇ ਨੇ ਵੀ ਜੇ ਲੋਕਾਂ ਦੀ ਹੱਕਾਂ ਦੀ ਪਹਿਰੇਦਾਰ ਪਾਰਟੀ ਆ, ਪੰਜਾਬ ਦੇ ਹੱਕਾਂ ਦੀ ਰਾਖੀ ਆ, ਰੱਖਿਆ ਕਰਨ ਲਈ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ। ਸੋ ਇਸ ਕਰਕੇ ਅੱਜ ਸਾਰੇ ਪੰਜਾਬ 'ਚ ਭਰਤੀ ਸ਼ੁਰੂ ਕੀਤੀ ਹੈ, ਇਸ ਗੱਲ ਦੀ ਵਧਾਈ ਦੇਣਾ ਚਾਹੁੰਦੇ ਹੋ।
ਅੱਜ ਵੀ ਇੱਥੇ ਉਰੇ ਸੰਗਰੂਰ ਗੁਰੂ ਸਾਹਿਬ ਦੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਦਾਸ ਕਰਕੇ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਭਰਤੀ ਸ਼ੁਰੂ ਕੀਤੀ ਗਈ ਹੈ। ਮੈਂ ਸਮਝਦਾ ਕਿ ਭਰਤੀ ਬਹੁਤ ਵੱਡੀ ਇੱਕ ਲੋਕ ਲਹਿਰ ਬਣ ਕੇ, ਲੋਕਾਂ ਦਾ ਉਤਸ਼ਾਹ ਬਣ ਕੇ ਭਰਤੀ ਹੋਊਗੀ ਸਰ।
ਜੀ ਬਿਲਕੁਲ, ਇਹ ਸੀ ਰਾਜੂ ਖੰਨਾ ਜਿਨ੍ਹਾਂ ਨੇ ਦੱਸਿਆ ਕਿ ਭਰਤੀ ਦਾ ਆਗਾਜ਼ ਸੰਗਰੂਰ ਦੀ ਧਰਤੀ ਤੋਂ ਕੀਤਾ ਗਿਆ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਆਸਰਾ ਲੈ ਕੇ ਭਰਤੀ ਦੀ ਮੁਹਿੰਮ ਸ਼ੁਰੂ ਕੀਤੀ ਗਈ ਆ। ਪਰ ਉੱਥੇ ਹੀ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸੰਗਰੂਰ ਤੋਂ ਬਿੰਦਰਜੀਤ ਗੋਲਡੀ ਮੌਜੂਦ। ਗੋਲਡੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਆਗਾਜ਼ ਸੰਗਰੂਰ ਤੋਂ ਕਰ ਦਿੱਤਾ ਕਿ ਅਕਸਰ ਦੇਖਿਆ ਜਾਂਦਾ ਕਿ ਸੰਗਰੂਰ ਤੋਂ ਜੋ ਕੋਈ ਲਹਿਰ ਹੋਵੇ ਉਹ ਸੰਗਰੂਰ ਤੋਂ ਉੱਠਦੀ ਆ, ਅੱਜ ਆਗਾਜ਼ ਸ਼੍ਰੋਮਣੀ ਅਕਾਲੀ ਦਲ ਦਾ?
ਦੇਖੋ, ਸੰਗਰੂਰ ਹਮੇਸ਼ਾ ਹੀ ਬੜਾ ਪੰਥਕ ਜ਼ਿਲ੍ਹਾ ਰਿਹਾ ਹੈ। ਬਹੁਤ ਲੰਮੇ ਸਮੇਂ ਤੱਕ ਇੱਥੇ ਜੇ ਕਹੀਏ ਤਾਂ ਅਕਾਲੀ ਦਲ ਬੜੇ ਬੜੇ ਭਾਰੀ ਬਹੁਮਤ ਨਾਲ ਜਿੱਤਦਾ ਰਿਹਾ, ਪਰ ਚਲੋ ਵਿੱਚ ਦੀ ਕਿਤੇ ਸਮਾਂ ਆਇਆ, ਹਮੇਸ਼ਾ ਉੱਪਰ ਥੱਲੇ ਹੁੰਦਾ ਰਹਿੰਦਾ ਹੈ। ਪਰੰਤੂ ਅੱਜ ਫੇਰ ਸਾਰੀ ਟੀਮ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ, ਸਾਡਾ ਜ਼ਿਲ੍ਹਾ ਜਥੇਬੰਦੀ ਹੈ, ਸਾਡੇ ਹਲਕਾ ਇੰਚਾਰਜ ਨੇ, ਸਾਰੇ ਇਕਜੁੱਟ ਨੇ ਤੇ ਅੱਜ ਅਸੀਂ ਇਕੱਠੇ ਹੋ ਕੇ ਅੱਜ ਇਹ ਸ਼ੁਰੂਆਤ ਗੁਰੂ ਮਹਾਰਾਜ ਦੇ ਚਰਨ ਚੋਂ ਆਸ਼ੀਰਵਾਦ ਲੈ ਕੇ ਇਹ ਸ਼ੁਰੂਆਤ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਸੰਗਰੂਰ ਨੂੰ ਦੁਬਾਰੇ ਉਸੇ ਮੁਕਾਮ ਤੇ ਲੈ ਆਈਏ ਜਦੋਂ ਉਹ 10 ਦੀਆਂ 10 ਸੀਟਾਂ 'ਚ ਜਿੱਤਦਾ ਸੀ। ਹੁਣ ਚਲੋ ਸੰਗਰੂਰ ਦੀਆਂ 5 ਰਹਿ ਗਈਆਂ, ਪਰ 2 ਮਲੇਰਕੋਟਲਾ, ਬਰਨਾਲਾ, ਪਰ ਅਸੀਂ ਸਾਰੇ ਕੋਸ਼ਿਸ਼ ਕਰਾਂਗੇ ਰਲ ਕੇ ਦੁਬਾਰਾ ਅਸੀਂ ਉਸ ਮੁਕਾਮ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਹੁੰਚਾ ਸਕੀਏ। ਤੇ ਨਾਲ ਹੀ ਜਿਹੜੀ ਨਵੇਂ ਨੌਜਵਾਨ ਸਾਥੀ ਨੇ ਸਾਡੇ ਜਾਂ ਕੋਈ ਹੋਰ ਪਾਰਟੀਆਂ ਦੇ ਵਿੱਚੋਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇੱਕ ਤੁਸੀਂ ਦੇਖਿਆ ਹੋਊਗਾ ਆਮ ਚਰਚਾ ਚੱਲ ਪਈ, ਯਾਰ ਅਕਾਲੀ ਦਲ ਕਾਇਮ ਸੀ, ਅਕਾਲੀ ਦਲ ਚੰਗਾ ਸੀ, ਖੇਤਰੀ ਪਾਰਟੀ ਦੀ ਗੱਲ ਚੱਲਦੀ ਹੈ। ਸੋ ਸਾਰਿਆਂ ਦਾ ਫੋਕਸ ਜਿਹੜਾ ਜੇ ਅਕਾਲੀ ਦਲ ਤੇ, ਇਸੇ ਕਰਕੇ ਇਹ ਭਰਤੀ ਸ਼ੁਰੂਆਤ ਕੀਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗੇ ਨਤੀਜੇ ਤੇ ਸਾਰਥਕ ਨਤੀਜੇ ਸਾਹਮਣੇ ਆਉਣਗੇ।
ਗੋਲਡੀ ਜੀ, ਜੇਕਰ ਹਰਿਆਣੇ ਦੀ ਗੱਲ ਕਰ ਲਈਏ ਤਾਂ ਆਪਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਦੇ ਵਿੱਚ ਇਲੈਕਸ਼ਨ ਹੋਈ, ਨਤੀਜੇ ਆਏ ਨੇ, 40 ਸੀਟਾਂ ਦੇ ਉੱਤੇ ਉਮੀਦਵਾਰ ਲੜੇ। ਜੇ ਝੀਂਜਾ ਦੀ ਗੱਲ ਕਰ ਲਈਏ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ ਗਿਆ, ਕਹਿੰਦੇ ਨੈਤਿਕ ਤੌਰ ਤੇ ਮੇਰੀ ਜ਼ਿੰਮੇਵਾਰੀ ਬਣਦੀ ਆ, ਮੇਰੀ ਪਾਰਟੀ ਸਿਰਫ 9 ਸੀਟਾਂ ਤੇ ਸਿਮਟ ਕੇ ਰਹਿ ਗਈ। ਉੱਥੇ ਦਾਦੂਵਾਲ ਵੀ ਹਾਰ ਗਏ।
ਦਾਦੂਵਾਲ ਵਰਗੇ ਯਾਰ ਜਿਹੜੇ ਜਿਹੜੇ ਆਪਣੇ ਆਪ ਨੂੰ ਕੌਮ ਦੇ ਪੰਥ ਦੇ ਠੇਕੇਦਾਰ ਕਹਾਉਂਦੇ ਨੇ, ਅਸੀਂ ਉਹਨਾਂ ਦੇ ਹਾਲਾਤ ਦੇਖੇ ਨੇ ਜਦੋਂ ਸਾਡੀਆਂ ਸਰਕਾਰਾਂ ਸੀਆਂ, ਪਰੰਤੂ ਅੱਜ ਲੋਕਾਂ ਨੇ ਉਹਨਾਂ ਨੂੰ ਇੱਕ ਸ਼ੀਸ਼ਾ ਦਿਖਾਇਆ ਕਿ ਭਾਈ ਜੋ ਰਾਜਨੀਤੀ ਤੁਸੀਂ ਕਰਦੇ ਹੋ, ਜੋ ਤੁਸੀਂ ਜਿਹੜੇ ਜਿਹੜੇ ਬੈਕ ਐਂਡ ਤੇ ਤੁਹਾਨੂੰ ਸਪੋਰਟ ਕਰਨ ਵਾਲੇ ਨੇ, ਉਹਨਾਂ ਦਾ ਵੀ ਚਿਹਰਾ ਨੰਗਾ ਸਾਹਮਣੇ ਹੋਇਆ। ਤੇ ਜਿਹੜਾ ਬੰਦਾ ਆਪਣੀ ਸੀਟ ਤੇ ਰਹਿ ਕੇ ਤੇ ਜਿਹੜਾ ਕਹਿੰਦਾ ਹੋਵੇ ਕਿ ਮੇਰੇ ਨਾਲ ਹੀ ਹਰਿਆਣੇ ਦੇ ਸਿੱਖ ਚੱਲਦੇ ਸੀ, ਜਿਨ੍ਹਾਂ ਨੇ ਵੱਖਰੀ ਕਮੇਟੀ ਦੀ ਵੱਡੀ ਗੱਲ ਕਰਕੇ ਜਿਹੜੀ ਬੀਜੇਪੀ ਨਾਲ ਮਿਲ ਕੇ ਕੀਤਾ, ਤੇ ਅੱਜ ਉਹ ਬੰਦੇ ਆਪਣੀ ਸੀਟ ਤੋਂ ਹਾਰ ਗਏ ਤੇ ਇੱਕ ਬਹੁਤ ਸਧਾਰਨ ਜਿਹੜੇ ਉੱਥੇ ਦੇ ਸਿੱਖ ਸੀ ਉਹਨਾਂ ਤੋਂ ਹਾਰੇ ਨੇ। ਤਾਂ ਮੈਂ ਮੰਨਦਾ ਕਿ ਕਿਤੇ ਨਾ ਕਿਤੇ ਇਸ ਬਾਰੇ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਭਾਈ ਹੁਣ ਤੁਸੀਂ ਟਿਕ ਜਾਓ, ਤੁਸੀਂ ਬਹੁਤ ਮਾੜੀਆਂ ਰਾਜਨੀਤੀਆਂ, ਕਦੇ ਬੇਅਦਬੀ ਦੇ ਨਾਂ ਤੇ, ਕਦੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ, ਕਦੇ ਸਿੱਖਾਂ ਦੇ ਨਾਂ ਤੇ, ਕਦੇ ਨੌਜਵਾਨਾਂ ਦੇ ਨਾਂ ਤੇ ਬਹੁਤ ਕੁਝ ਕਰ ਲਿਆ, ਹੁਣ ਤੁਹਾਡੀ ਜਿਹੜੀ ਹੈ ਇਹ ਆਖਰੀ ਪੜਾਅ ਹੈ। ਇਸ ਕਰਕੇ ਉਹ ਵੀ ਲੋਕਾਂ ਨੇ ਦਿਖਾਤਾ ਸ਼ੀਸ਼ਾ ਤੇ ਉਹਨਾਂ ਨੂੰ ਹੁਣ ਮੈਨੂੰ ਲੱਗਦਾ ਟਿਕਾ ਰੱਖਣਾ ਚਾਹੀਦਾ।
ਜੀ ਬਿਲਕੁਲ, ਇਸ ਬਿੰਦਰਜੀਤ ਸਿੰਘ ਗੋਲਡੀ ਅਤੇ ਰਾਜੂ ਖੰਨਾ ਜਿਨ੍ਹਾਂ ਦੇ ਨਾਲ ਗੱਲ ਕੀਤੀ ਗਈ ਤਾਂ ਉੱਥੇ ਹੀ ਉਹਨਾਂ ਨੇ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਨੂੰ ਲੈ ਕੇ ਮੈਂਬਰਸ਼ਿਪ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦਾ ਆਗਾਜ਼ ਸੰਗਰੂਰ ਦੀ ਧਰਤੀ ਤੋਂ ਕੀਤਾ ਗਿਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV, ਸੰਗਰੂਰ।